ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਨੀ ਹੈ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦੇ ਬਾਰੇ ਵਿੱਚ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦਾ ਮੂਲ ਕਾਰਨ ਹਾਕਮ ਕੌਮ ਦੇ ਉਹ ਮੁਤੱਸਬੀ ਅਤੇ ਜਨੂੰਨੀ ਮੁਸਲਮਾਨ ਹਨ, ਜਿਨ੍ਹਾਂ ਨੂੰ ਸ਼ੇਖ ਅਹਿਮਦ ਸਰਹੰਦੀ, ਜੋ ਸਰਹੰਦ ਦਾ ਰਹਿਣ ਵਾਲਾ ਸੀ, ਲੀਡ ਕਰਦਾ ਸੀ। ਸ਼ੇਖ ਅਹਿਮਦ ਸਰਹੰਦੀ ਸੂਫੀਆਂ ਦੇ ਨਕਸ਼ਬੰਦੀ ਅਖਾੜੇ ਦੇ ਨਾਲ ਸੰਬੰਧਿਤ ਸੀ ਤੇ ਇਸ ਅਖਾੜੇ ਦਾ ਧਰਮ ਸਿਧਾਂਤ ਹੈ ਕਿ ਰਾਜ ਸ਼ਕਤੀ ਨੂੰ ਹਰ ਤਰੀਕੇ ਦੇ ਨਾਲ ਧਰਮ ਪ੍ਰਚਾਰ ਵਾਸਤੇ ਵਰਤਣਾ ਅਤੇ ਧੱਕੇ ਨਾਲ ਜਾਂ ਡਰਾਵਾ ਦੇ ਕੇ ਵੀ ਇਸਲਾਮ ਦਾ ਪ੍ਰਚਾਰ ਕਰਨਾ ਤੇ ਇਸਲਾਮ ਦੇ ਵਿੱਚ ਲੋਕਾਂ ਨੂੰ ਪ੍ਰਵੇਸ਼ ਕਰਨਾ। ਇਹਨਾਂ ਦੇ ਮੁਕਾਬਲੇ ਤੇ ਸੂਫੀਆਂ ਦਾ ਇੱਕ ਅਖਾੜਾ, ਜਿਸ ਦਾ ਨਾਮ ਚਿਸ਼ਤੀ ਅਖਾੜਾ ਹੈ, ਜਿਸ ਦੇ ਨਾਲ ਸੰਬੰਧਿਤ ਸ਼ੇਖ ਫਰੀਦ ਜੀ ਅਤੇ ਸਾਈਂ ਮੀਆਂ ਮੀਰ ਜੀ, ਪੀਰ ਬੁੱਧੂ ਸ਼ਾਹ ਸੰਬੰਧਿਤ ਸਨ। ਇਸ ਅਖਾੜੇ ਦਾ ਧਰਮ ਸਿਧਾਂਤ ਸੀ ਸ਼ਾਂਤੀਪੂਰਵਕ ਇਸਲਾਮ ਦਾ ਪ੍ਰਚਾਰ ਕਰਨਾ ਤੇ ਇਹ ਸਾਰੇ ਹੀ ਮਹਾਂਪੁਰਸ਼ ਸਿੱਖੀ ਦੇ ਨਾਲ ਲਗਾਓ ਰੱਖਦੇ ਸਨ, ਗੁਰੂ ਸਾਹਿਬਾਨ ਦੇ ਨਾਲ ਪਿਆਰ ਕਰਦੇ ਸਨ ਤੇ ਸਾਂਝੀਵਾਲਤਾ ਦਾ ਸੰਦੇਸ਼ ਵੀ ਦਿੰਦੇ ਸਨ। ਸ਼ੇਖ ਅਹਿਮਦ ਸਰਹੰਦੀ ਖਵਾਜਾ ਮੁਹੰਮਦ ਬਾਕੀ ਬਿੱਲਾ ਦਾ ਸੇਵਕ ਸੀ ਤੇ ਇਹ ਖਵਾਜਾ ਮੁਹੰਮਦ ਬਾਕੀ ਬਿੱਲਾ ਹੀ ਇਸ ਅਖਾੜੇ ਨੂੰ ਹਿੰਦੁਸਤਾਨ ਵਿੱਚ ਲੈ ਕੇ ਆਇਆ ਸੀ। ਸ਼ੇਖ ਅਹਿਮਦ ਸਰਹੰਦੀ ਦਾ ਸ਼ਰਧਾਲੂ ਸੀ ਅਕਬਰ ਦਾ ਪ੍ਰਭਾਵਸ਼ਾਲੀ ਦਰਬਾਰੀ ਸ਼ੇਖ ਫਰੀਦ ਬੁਖਾਰੀ ਤੇ ਉਸ ਦੇ ਰਾਹੀਂ ਇਸ ਨੇ ਰਾਜ ਦਰਬਾਰ ਦੇ ਵਿੱਚ ਆਪਣੇ ਕਈ ਹਮਾਇਤੀ ਜਿਹੜੇ ਸਨ ਉਹ ਪੈਦਾ ਕਰ ਰੱਖੇ ਸਨ। ਉਧਰ ਅਕਬਰ ਬਾਦਸ਼ਾਹ ਜਿਹੜਾ ਸੀ ਧਰਮ ਨਿਰਪੱਖ ਨੀਤੀ ਦੇ ਨਾਲ ਚੱਲਦਾ ਸੀ ਤੇ ਉਸ ਦਾ ਵੀ ਲਗਭਗ ਗੁਰੂ ਘਰ ਦੇ ਨਾਲ, ਗੁਰੂ ਦਰਬਾਰ ਦੇ ਨਾਲ ਲਗਾਓ ਸੀ। ਕਈ ਵਾਰ ਗੁਰੂ ਦਰਬਾਰ ਦੇ ਵਿਰੁੱਧ ਅਕਬਰ ਦੇ ਕੋਲ ਸ਼ਿਕਾਇਤਾਂ ਵੀ ਜਾਂਦੀਆਂ ਰਹਿੰਦੀਆਂ ਸਨ ਤੇ ਉਹਨਾਂ ਸ਼ਿਕਾਇਤਾਂ ਦਾ ਅਕਬਰ ਜਿਹੜਾ ਸੀ ਨਿਪਟਾਰਾ ਕਰਦਾ ਸੀ ਤੇ ਉਸ ਨੂੰ ਪਤਾ ਚੱਲਦਾ ਸੀ ਕਿ ਗੁਰੂ ਘਰ ਜਿਹੜਾ ਹੈ ਉਹ ਸਰਬ ਸਾਂਝੀਵਾਲਤਾ ਦਾ ਸੰਦੇਸ਼ ਦਿੰਦਾ ਹੈ। ਜਿਸ ਵਕਤ ਲਾਹੌਰ ਦੇ ਵਿੱਚ ਕਾਲ ਪੈ ਗਿਆ, ਗੁਰੂ ਅਰਜਨ ਦੇਵ ਜੀ ਨੇ ਉੱਥੇ ਪਹੁੰਚ ਕੇ ਤੇ ਆਪ ਆਪਣੇ ਹੱਥੀਂ 8 ਮਹੀਨੇ ਇਹਨਾਂ ਕਾਲ ਪੀੜਤਾਂ ਦੀ ਸੇਵਾ, ਸਹਾਇਤਾ ਤੇ ਮਦਦ ਕੀਤੀ। ਇਸ ਗੱਲ ਨੂੰ ਅਕਬਰ ਜਿਹੜਾ ਸੀ ਉਹ ਭਲੀ ਭਾਂਤ ਜਾਣਦਾ ਸੀ। ਅਕਬਰ ਦੇ ਕੰਨ ਭਰਨ ਵਾਲੇ ਹੋਰ ਵੀ ਕਈ ਸਨ, ਜਿਨ੍ਹਾਂ ਦੇ ਵਿੱਚੋਂ ਮਹੇਸ਼ ਦਾਸ ਬ੍ਰਾਹਮਣ ਦਾ ਨਾਮ ਆਉਂਦਾ ਹੈ, ਜੋ ਜ਼ਿਆਦਾਤਰ ਬੀਰਬਲ ਦੇ ਨਾਮ ਦੇ ਨਾਲ ਪ੍ਰਚਲਿਤ ਹੈ। ਇਹ ਵੀ ਬ੍ਰਾਹਮਣ ਹੋਣ ਕਰਕੇ ਅਕਬਰ ਦੇ ਕੰਨ ਭਰਦਾ ਰਹਿੰਦਾ ਸੀ ਤੇ ਸਿੱਖ ਧਰਮ ਦੇ ਵਿਰੁੱਧ ਜ਼ਹਿਰ ਉਗਲਦਾ ਰਹਿੰਦਾ ਸੀ, ਪਰ ਇਸ ਦਾ ਅਕਬਰ ਦੇ ਉੱਤੇ ਕੋਈ ਅਸਰ ਨਹੀਂ ਸੀ ਹੁੰਦਾ। ਇਸ ਤੋਂ ਇਲਾਵਾ ਸਖੀ ਸਰਵਰੀਏ, ਜੋ ਕਿ ਜਿਨ੍ਹਾਂ ਦਾ ਮੁੱਢ, ਜਿਨ੍ਹਾਂ ਨੂੰ ਲਾਲਾਂ ਵਾਲਾ ਪੀਰ ਜਾਂ ਨਿਗਾਹੇ ਵਾਲਾ ਪੀਰ ਕਰਕੇ ਮੰਨਿਆ ਜਾਂਦਾ ਹੈ, ਇਹਨਾਂ ਦੀ ਹੀ ਇੱਕ ਸ਼ਾਖਾ ਹੈ ਤਰਨਤਾਰਨ ਦੇ ਨੇੜੇ, ਜਿਸ ਨੂੰ ਸ਼ੇਖ ਫਤਿਹ ਵਾਲਾ ਪੀਰ ਕਿਹਾ ਜਾਂਦਾ ਹੈ।
ਗੁਰੂ ਅਰਜਨ ਦੇਵ ਜੀ ਨੇ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਕੇ ਸਿੱਖੀ ਦੇ ਪ੍ਰਚਾਰ ਦੇ ਵਾਸਤੇ ਜ਼ੋਰਾਂ ਸ਼ੋਰਾਂ ਦੇ ਨਾਲ ਸਿੱਖ ਪ੍ਰਚਾਰਕ ਪੈਦਾ ਕਰਕੇ ਤੇ ਸਿੱਖੀ ਦਾ ਪ੍ਰਚਾਰ ਕੀਤਾ। ਸਤਿਗੁਰੂ ਜੀ ਆਪ ਵੀ ਸਿੱਖੀ ਦਾ ਪ੍ਰਚਾਰ ਕਰਦੇ ਸਨ ਤੇ ਸਤਿਗੁਰਾਂ ਦੀ ਸੰਗਤ ਵਿੱਚ ਆ ਕੇ ਬਹੁਤ ਸਾਰੇ ਲੋਕ ਜਿਹੜੇ ਸਨ ਉਹ ਸਿੱਖੀ ਧਾਰਨ ਕਰ ਰਹੇ ਸਨ, ਜਿਨ੍ਹਾਂ ਵਿੱਚੋਂ ਸਖੀ ਸਰਵਰੀਆ ਭਾਈ ਮੰਝ ਜੀ ਜਦੋਂ ਅੰਮ੍ਰਿਤਸਰ ਆ ਕੇ ਗੁਰੂ ਅਰਜਨ ਦੇਵ ਜੀ ਦੇ ਦੀਦਾਰੇ ਕਰਦੇ ਹਨ, ਸਿੱਖੀ ਤੋਂ ਪ੍ਰਭਾਵਿਤ ਹੁੰਦੇ ਹਨ ਤੇ ਉਹ ਸਿੱਖ ਸੱਜ ਜਾਂਦੇ ਹਨ। ਸੋ ਤਰਨ ਤਾਰਨ ਵਾਲਾ ਸਿੱਖੀ ਦਾ ਪ੍ਰਚਾਰ ਕੇਂਦਰ ਜਿਹੜਾ ਸੀ, ਇਸ ਨੇ ਸ਼ੇਖ ਫਤਿਹ ਦੇ ਇਸ ਇਲਾਕੇ ਨੂੰ, ਇਸ ਸ਼ਾਖਾ ਨੂੰ ਇੱਕ ਲੰਗੜਾ ਜਿਹਾ ਹੀ ਕਰਕੇ ਰੱਖ ਦਿੱਤਾ ਸੀ। ਇਸ ਕਰਕੇ ਸਖੀ ਸਰਵਰੀਏ ਜਿਹੜੇ ਸਨ, ਇਹ ਵੀ ਗੁਰੂ ਅਰਜਨ ਦੇਵ ਜੀ ਦੇ ਵਿਰੁੱਧ ਕਈ ਤਰ੍ਹਾਂ ਦੀਆਂ ਸ਼ਿਕਾਇਤਾਂ ਜਿਹੜੀਆਂ ਸਨ ਗੁਰੂ ਦਰਬਾਰ ਵਿੱਚ ਕਰਦੇ ਰਹਿੰਦੇ ਸਨ ਕਿ ਇਹ ਇਸਲਾਮ ਦਾ ਨੁਕਸਾਨ ਕਰ ਰਹੇ ਹਨ। ਇਸ ਤੋਂ ਇਲਾਵਾ ਗੁਰੂ ਅਰਜਨ ਦੇਵ ਜੀ ਨੇ ਸਭ ਤੋਂ ਵੱਡਾ ਤੇ ਮਹਾਨ ਕਾਰਜ ਜਿਹੜਾ ਕੀਤਾ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਦਾ। ਤੇ ਉਸ ਵਕਤ ਕੁਝ ਕਵੀ, ਜਿਨ੍ਹਾਂ ਵਿੱਚ ਕਾਹਨਾ, ਪੀਲੂ, ਸ਼ਾਹ ਹੁਸੈਨ ਵਰਗੇ ਕਵੀ ਆਏ ਤੇ ਆ ਕੇ ਕਹਿਣ ਲੱਗੇ, ਸਾਡੀ ਕਵਿਤਾ, ਸਾਡੀ ਰਚਨਾ ਵੀ ਇਸ ਗ੍ਰੰਥ ਵਿੱਚ ਦਰਜ ਕਰੋ। ਸਤਿਗੁਰੂ ਜੀ ਨੇ ਜਦੋਂ ਉਹਨਾਂ ਦੀ ਇਹ ਕਵਿਤਾ ਸੁਣੀ ਤੇ ਉਸ ਦੇ ਵਿੱਚੋਂ ਹੰਕਾਰ ਦੀ ਬੂ ਆਉਂਦੀ ਸੀ, ਸਤਿਗੁਰਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਕਰਨ ਤੋਂ ਇਨਕਾਰ ਕਰ ਦਿੱਤਾ ਕਿ ਇਸ ਗ੍ਰੰਥ ਵਿੱਚ ਬਾਣੀ ਉਹਨਾਂ ਦੀ ਦਰਜ ਹੈ ਜਿਨ੍ਹਾਂ ਨੇ ਮੈਂ ਨੂੰ ਮਾਰਿਆ ਹੈ। ਭਗਤ ਕਬੀਰ ਜੀ ਦੇ ਬਚਨ ਹਨ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਭਗਤ ਸਦਨਾ ਜੀ ਦੇ ਬਚਨ ਹਨ, ਮੈਂ ਨਹੀਂ ਕਿਸ ਹਉ ਨਹੀਂ ਕਿਸ ਆਹੇ ਨਾ ਮੋਰਾ, ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਹਨ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਗੁਰੂ ਅਰਜਨ ਦੇਵ ਜੀ ਦਾ ਫਰਮਾਨ ਹੈ, ਹਉ ਆਪਹੁ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮ ਆਉ ਜੀ। ਸੋ ਇਸ ਗ੍ਰੰਥ ਵਿੱਚ ਉਹਨਾਂ ਦੀ ਬਾਣੀ ਦਰਜ ਹੈ ਜਿਨ੍ਹਾਂ ਨੇ ਆਪਣੇ ਅੰਦਰੋਂ ਮੈਂ ਨੂੰ ਮਾਰਿਆ, ਪਰ ਇਹਨਾਂ ਦੀ ਰਚਨਾ ਵਿੱਚੋਂ ਹੰਕਾਰ ਦੀ ਬੂ ਆਉਂਦੀ ਹੋਣ ਕਰਕੇ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਦਾਖਲ ਕਰਨ ਤੋਂ, ਦਰਜ ਕਰਨ ਤੋਂ ਇਨਕਾਰ ਕਰ ਦਿੱਤਾ। ਇਹ ਵੀ ਗੁਰੂ ਘਰ ਦੇ ਵਿਰੁੱਧ ਈਰਖਾ ਕਰਨ ਲੱਗੇ। ਇਹਨਾਂ ਵਿੱਚੋਂ ਕਾਹਨਾ ਜਿਹੜਾ ਸੀ, ਉਸ ਦਾ ਸਰਕਾਰੀ ਦਰਬਾਰੇ ਹੱਥ ਚੱਲਦਾ ਸੀ। ਇਸ ਤੋਂ ਇਲਾਵਾ ਚੰਦੂ ਸ਼ਾਹ ਦੀ ਗੱਲ ਆਉਂਦੀ ਹੈ ਕਿ ਚੰਦੂ ਸ਼ਾਹ ਦੀ ਲੜਕੀ ਵਾਸਤੇ ਰਿਸ਼ਤਾ ਭਾਲਣ ਗਏ ਹੋਏ ਪੰਡਤ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵਰ ਜਿਹੜਾ ਸੀ ਪਸੰਦ ਕਰ ਲਿਆ। ਜਾ ਕੇ ਜਦੋਂ ਚੰਦੂ ਨੂੰ ਦੱਸਿਆ ਤੇ ਚੰਦੂ ਅੰਦਰੋਂ ਤਾਂ ਖੁਸ਼ ਸੀ, ਪਰ ਉੱਪਰੋਂ ਉਸਨੇ ਫਾੜ ਮਾਰ ਦਿੱਤੀ ਕਿ ਤੂੰ ਚੁਬਾਰੇ ਦੀ ਇੱਟ ਮੋਰੀ ਤੇ ਲਗਾ ਕੇ ਆ ਗਿਆ। ਉਸਨੇ ਆਪਣੇ ਆਪ ਨੂੰ ਚੁਬਾਰਾ ਤੇ ਗੁਰੂ ਘਰ ਨੂੰ ਮੋਰੀ ਦੇ ਬਰਾਬਰ ਦੱਸਿਆ। ਜਦੋਂ ਸਿੱਖ ਸੰਗਤਾਂ ਨੇ ਇਹ ਗੱਲ ਸੁਣੀ ਤੇ ਸਿੱਖ ਸੰਗਤਾਂ ਨੇ ਗੁਰੂ ਅਰਜਨ ਦੇਵ ਜੀ ਦੇ ਪਾਸ ਬੇਨਤੀ ਕੀਤੀ ਕਿ ਚੰਦੂ ਦਾ ਇਹ ਰਿਸ਼ਤਾ ਪ੍ਰਵਾਨ ਨਹੀਂ ਕਰਨਾ, ਚੰਦੂ ਆਪਣੇ ਆਪ ਨੂੰ ਵੱਡਾ ਸਮਝਦਾ ਹੈ, ਗੁਰੂ ਘਰ ਨੂੰ ਛੋਟਾ ਸਮਝਦਾ ਹੈ। ਸੋ ਇਸ ਤੋਂ ਇਲਾਵਾ ਪ੍ਰਿਥੀ ਚੰਦ ਜੋ ਚਾਹੁੰਦਾ ਸੀ ਕਿ ਗੁਰਤਾ ਗੱਦੀ ਦਾ ਮਾਲਕ ਮੈਂ ਬਣਾਂ, ਤੇ ਉਸ ਨੇ ਵੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਉਣ ਵਾਸਤੇ ਆਪਣੀ ਪੂਰੀ ਵਾਹ ਲਾਈ, ਜਿਨ੍ਹਾਂ ਵਿੱਚੋਂ ਸੁਲਭੀ ਖਾਂ ਨੂੰ ਅਤੇ ਸੁਲਹੀ ਖਾਂ ਨੂੰ ਲੈ ਕੇ ਆਇਆ ਸੀ। ਸੁਲਭੀ ਖਾਂ ਦੇ ਪੇਟ ਵਿੱਚ ਦਰਦ ਉੱਠਿਆ, ਉਸ ਦੀ ਮੌਤ ਹੋ ਗਈ। ਸੁਲਹੀ ਖਾਂ ਜਿਹੜਾ ਸੀ ਉਸ ਦਾ ਘੋੜਾ ਤ੍ਰਭਕਿਆ ਤੇ ਪ੍ਰਿਥੀ ਚੰਦ ਦੇ ਪੱਠਿਆਂ ਦਾ ਕਾਰੋਬਾਰ ਸੀ ਤੇ ਘੋੜਾ ਜਿਹੜਾ ਸੀ ਉਹ ਬਲਦੇ ਹੋਏ ਭੱਠੇ ਵਿੱਚ ਜਾ ਵੜਿਆ। ਸੁਲਹੀ ਖਾਂ ਸੜ ਕੇ ਸੁਆਹ ਹੋ ਗਿਆ, ਜਿਹੜਾ ਗੁਰੂ ਅਰਜਨ ਦੇਵ ਜੀ ਨੂੰ ਮਾਰਨ ਵਾਸਤੇ ਆਇਆ ਸੀ। ਸਭ ਤੋਂ ਮੁੱਖ ਦੋਸ਼ੀ ਜਿਹੜਾ ਹੈ ਉਹ ਸ਼ੇਖ ਅਹਿਮਦ ਸਰਹੰਦੀ ਹੈ। ਸੋ ਜਿਸ ਦੀ ਕਰਤੂਤ ਦਾ ਪਤਾ ਉਸ ਚਿੱਠੀ ਤੋਂ ਲੱਗਦਾ ਹੈ, ਜਿਸ ਚਿੱਠੀ ਦਾ ਨਾਮ ਹੈ ਮਕਤੂਬਾਤ ਇਮਾਮ ਰਬਾਨੀ। ਸੋ ਚਿੱਠੀ ਨੰਬਰ 193 ਨੰਬਰ ਚਿੱਠੀ ਹੈ, ਜਿਸ ਦੇ ਵਿੱਚ ਸ਼ੇਖ ਅਹਿਮਦ ਸਰਹੰਦੀ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਉਣ ਦਾ। ਸੋ ਸ਼ੇਖ ਫਰੀਦ ਬੁਖਾਰੀ ਜੋ ਕਿ ਅਕਬਰ ਦਾ ਦਰਬਾਰੀ ਸੀ, ਅਕਬਰ ਜਿਹੜਾ ਸੀ ਉਹ ਨਹੀਂ ਸੀ ਚਾਹੁੰਦਾ ਆਪਣੇ ਪੁੱਤਰ ਸਲੀਮ ਨੂੰ, ਜਿਸ ਦਾ ਨਾਮ ਜਹਾਂਗੀਰ ਕਰਕੇ ਪ੍ਰਸਿੱਧ ਹੈ, ਤਖਤ ਦੇਣਾ। ਉਹ ਚਾਹੁੰਦਾ ਸੀ ਤਖਤ ਦੀ ਜ਼ਿੰਮੇਵਾਰੀ ਆਪਣੇ ਪੋਤਰੇ ਖੁਸਰੇ ਨੂੰ ਦੇਵਾਂਗਾ। ਪਰ ਇੱਧਰ ਸ਼ੇਖ ਅਹਿਮਦ ਸਰਹੰਦੀ ਵਰਗੇ ਕੱਟੜ ਤੇ ਜਨੂਨੀ ਮੁਸਲਮਾਨਾਂ ਨੇ ਸ਼ੇਖ ਫਰੀਦ ਬੁਖਾਰੀ ਦੇ ਰਾਹੀਂ ਜਹਾਂਗੀਰ ਦੇ ਨਾਲ ਗੰਢ ਤੁੱਪ ਕੀਤਾ ਤੇ ਉਸ ਦੇ ਨਾਲ ਇਹ ਵਾਅਦਾ ਕੀਤਾ ਕਿ ਤਖਤ ਹਾਸਲ ਕਰਨ ਦੇ ਵਿੱਚ ਉਹ ਉਸ ਦੀ ਮਦਦ ਕਰਨਗੇ ਤੇ ਜਦੋਂ ਜਹਾਂਗੀਰ ਤਖਤ 'ਤੇ ਬੈਠੇਗਾ ਤੇ ਉਹ ਇਸਲਾਮ ਵਿਰੁੱਧਕ ਜਿੰਨੇ ਵੀ, ਜਿਵੇਂ ਕਿ ਸਿੱਖ ਧਰਮ ਹੈ, ਇਸ ਨੂੰ ਕੁਚਲਣ ਦੇ ਵਿੱਚ ਰਾਜ ਸ਼ਕਤੀ ਨੂੰ ਵਰਤੇਗਾ। ਇਹ ਵਾਅਦਾ ਕਰਕੇ ਜਹਾਂਗੀਰ ਨੂੰ ਤਖਤ ਦੇ ਉੱਤੇ ਬਿਠਾਇਆ ਗਿਆ। ਅਕਬਰ ਦੀ ਮੌਤ ਤੋਂ ਬਾਅਦ ਜਹਾਂਗੀਰ ਤਖਤ ਦੇ ਉੱਤੇ ਬੈਠਦਾ ਹੈ ਤੇ ਸ਼ੇਖ ਅਹਿਮਦ ਸਰਹੰਦੀ, ਸ਼ੇਖ ਫਰੀਦ ਬੁਖਾਰੀ ਵਰਗੇ ਕੱਟੜ ਤੇ ਜਨੂਨੀ ਮੁਸਲਮਾਨ ਉਸ ਦੇ ਨਾਲ ਕੁਝ ਵਾਅਦੇ ਕਰਦੇ ਹਨ। ਸੋ ਉਧਰ ਜਹਾਂਗੀਰ ਦੇ ਤਖਤ ਦੇ ਉੱਤੇ ਬੈਠਣ ਤੋਂ ਬਾਅਦ ਖੁਸਰੋ ਨੇ ਬਗਾਵਤ ਕਰ ਦਿੱਤੀ ਤੇ ਉਸਨੇ ਕੋਸ਼ਿਸ਼ ਕੀਤੀ ਲਾਹੌਰ ਦੇ ਉੱਤੇ ਕਬਜ਼ਾ ਕਰਨ ਦੀ। ਸ਼ੇਖ ਫਰੀਦ ਬੁਖਾਰੀ ਨੇ ਲਾਹੌਰ ਦੇ ਉੱਤੇ ਖੁਸਰੋ ਨੂੰ ਕਬਜ਼ਾ ਨਹੀਂ ਕਰਨ ਦਿੱਤਾ, ਜਿਸ ਕਰਕੇ ਉਸ ਨੂੰ ਮੁਰਤਜ਼ਾ ਖਾਨ ਦਾ ਖਿਤਾਬ ਦੇ ਕੇ ਤੇ ਜਹਾਂਗੀਰ ਨੇ ਨਿਵਾਜਿਆ। ਉਧਰ ਖੁਸਰੋ ਜਿਹੜਾ ਸੀ ਚਨਾਬ ਦਰਿਆ ਪਾਰ ਕਰਦਾ ਹੋਇਆ ਪਕੜਿਆ ਗਿਆ। ਜਦੋਂ ਖੁਸਰੋ ਨੇ ਬਗਾਵਤ ਕੀਤੀ ਸੀ, ਜਹਾਂਗੀਰ ਫੌਜਾਂ ਲੈ ਕੇ ਉਦੋਂ ਹੀ ਉਸ ਦੇ ਪਿੱਛੇ ਲੱਗ ਗਿਆ ਸੀ ਤੇ ਜਿੱਥੇ ਜਿੱਥੇ ਵੀ ਖੁਸਰੋ ਠਹਿਰਦਾ ਸੀ, ਜਿਹੜਾ ਜਿਹੜਾ ਵੀ ਖੁਸਰੋ ਦੀ ਮਦਦ ਸਹਾਇਤਾ ਕਰਦਾ ਸੀ, ਉਸ ਨੂੰ ਉਹ ਨਾਲੋਂ ਨਾਲ ਸਜ਼ਾਵਾਂ ਦਿੰਦਾ ਆ ਰਿਹਾ ਸੀ। ਹੁਣ ਜਦੋਂ ਲਾਹੌਰ ਤੋਂ ਬਾਅਦ ਚਨਾਬ ਦਰਿਆ 'ਤੇ ਜਾ ਕੇ ਖੁਸਰੋ ਪਕੜਿਆ ਗਿਆ ਤੇ ਉਸ ਨੂੰ ਲਾਹੌਰ ਲਿਆਂਦਾ ਗਿਆ ਤੇ ਜਹਾਂਗੀਰ ਨੇ ਇਹ ਹੁਕਮ ਦੇ ਦਿੱਤਾ ਕਿ ਇਸ ਦੇ ਸਾਥੀਆਂ ਨੂੰ ਖੌਫਨਾਕ ਤਸੀਹੇ ਦੇ ਕੇ ਤੇ ਮਾਰਿਆ ਜਾਵੇ। ਖੁਸਰੋ ਦੇ ਸਾਥੀਆਂ ਨੂੰ ਗਾਂ ਔਰ ਖੋਤਿਆਂ ਦੇ ਚਮੜੇ ਦੇ ਵਿੱਚ ਮੜ੍ਹ ਕੇ ਤੇ ਫਿਰ ਉਹਨਾਂ ਨੂੰ ਮਾਰਿਆ ਗਿਆ। ਇੱਧਰ ਗੁਰੂ ਘਰ ਦੇ ਨਾਲ ਈਰਖਾ ਰੱਖਣ ਵਾਲੇ ਸ਼ੇਖ ਅਹਿਮਦ ਸਰਹੰਦੀ ਨੇ ਮੌਕਾ ਤਾੜਿਆ ਤੇ ਇਹ ਸ਼ਿਕਾਇਤ ਦਰਜ ਕਰਵਾਈ ਕਿ ਜਿਸ ਵਕਤ ਖੁਸਰੋ ਚਨਾਬ ਦਰਿਆ ਪਾਰ ਕੀਤਾ ਸੀ ਤੇ ਗੋਇੰਦਵਾਲ ਸਾਹਿਬ ਵਿਖੇ ਗੁਰੂ ਅਰਜਨ ਦੇਵ ਜੀ ਦੇ ਕੋਲ ਠਹਿਰੇ ਸਨ ਤੇ ਸਤਿਗੁਰਾਂ ਨੇ ਉਹਨਾਂ ਨੂੰ ਅਸ਼ੀਰਵਾਦ ਦਿੱਤਾ ਸੀ। ਜਦੋਂ ਕਿ ਇਹ ਸਰਾਸਰ ਸਭ ਕੁਝ ਝੂਠ ਸੀ, ਉਸ ਵਕਤ ਗੁਰੂ ਅਰਜਨ ਦੇਵ ਜੀ ਗੋਇੰਦਵਾਲ ਵਿਖੇ ਮੌਜੂਦ ਹੀ ਨਹੀਂ ਸਨ। ਇਹ ਗੱਲ ਨੂੰ ਜਹਾਂਗੀਰ ਵੀ ਜਾਣਦਾ ਸੀ, ਪਰ ਉਸਨੇ ਇਹਨਾਂ ਕੱਟੜ ਤੇ ਜਨੂਨੀ ਮੁਸਲਮਾਨਾਂ ਦੇ ਨਾਲ ਵਾਅਦਾ ਕੀਤਾ ਹੋਇਆ ਸੀ ਕਿ ਉਹ ਰਾਜ ਸ਼ਕਤੀ ਨੂੰ ਇਸਲਾਮ ਵਿਰੋਧੀ ਸ਼ਕਤੀਆਂ ਨੂੰ ਕੁਚਲਣ ਦੇ ਵਾਸਤੇ ਵਰਤੇਗਾ। ਇਸ ਕਰਕੇ ਇਸ ਸ਼ਿਕਾਇਤ ਦੇ ਆਧਾਰ ਦੇ ਉੱਤੇ ਜਹਾਂਗੀਰ ਨੇ ਹੁਕਮ ਦੇ ਦਿੱਤਾ ਕਿ ਗੁਰੂ ਅਰਜਨ ਦੇਵ ਜੀ ਨੂੰ ਪਕੜ ਕੇ ਤੇ ਇਸਲਾਮ ਦੇ ਵਿੱਚ ਲਿਆਂਦਾ ਜਾਵੇ। ਜੇਕਰ ਇਸਲਾਮ ਕਬੂਲ ਨਹੀਂ ਕਰਦੇ ਤੇ ਉਹਨਾਂ ਨੂੰ ਯਾਸਾ ਦੇ ਕਾਨੂੰਨ ਦੇ ਅਧੀਨ ਸ਼ਹੀਦ ਕੀਤਾ ਜਾਵੇ।
ਹੁਣ ਯਾਸ਼ਾ ਦਾ ਕਾਨੂੰਨ ਕੀ ਹੈ? ਜੋ ਚੰਗੇਜ਼ ਖਾਨ ਦਾ ਬਣਾਇਆ ਹੋਇਆ ਕਾਨੂੰਨ ਹੈ, ਜਿਸ ਦੇ ਮੁਤਾਬਕ ਜਦੋਂ ਕਿਸੇ ਧਾਰਮਿਕ ਵਿਅਕਤੀ ਨੂੰ ਸਜ਼ਾ ਦੇਣੀ ਹੋਵੇ ਤੇ ਉਸ ਦੇ ਖੂਨ ਦਾ ਕਤਰਾ ਜਿਹੜਾ ਹੈ ਉਹ ਜ਼ਮੀਨ 'ਤੇ ਨਹੀਂ ਡਿੱਗਣਾ ਚਾਹੀਦਾ, ਕਿਉਂਕਿ ਉਹਨਾਂ ਦੀ ਮਨੌਤ ਸੀ ਕਿ ਜਦੋਂ ਕਿਸੇ ਧਾਰਮਿਕ ਵਿਅਕਤੀ ਦਾ ਖੂਨ ਦਾ ਕਤਰਾ ਜ਼ਮੀਨ 'ਤੇ ਡਿੱਗਦਾ ਹੈ ਤੇ ਉਸ ਦੇ ਵਿੱਚੋਂ ਕਈ ਰੂਹਾਂ ਪੈਦਾ ਹੁੰਦੀਆਂ ਹਨ ਤੇ ਫਿਰ ਉਹ ਕਤਲ ਕਰਨ ਵਾਲੇ ਨੂੰ ਸਜ਼ਾਵਾਂ ਦਿੰਦੀਆਂ ਹਨ। ਇਸ ਕਾਨੂੰਨ ਦੇ ਅਧੀਨ ਹੁਕਮ ਦੇ ਕੇ ਜਹਾਂਗੀਰ ਜਿਹੜਾ ਸੀ ਉਹ ਚਲਾ ਗਿਆ ਤੇ ਇਹ ਸਾਰੀ ਜ਼ਿੰਮੇਵਾਰੀ ਜਿਹੜੀ ਸੀ ਸ਼ੇਖ ਫਰੀਦ ਬੁਖਾਰੀ ਨੂੰ ਸੌਂਪੀ ਗਈ, ਜਿਸ ਦਾ ਦੂਸਰਾ ਨਾਮ ਮੁਰਤਜ਼ਾ ਖਾਨ ਹੈ। ਸੋ ਮੁਰਤਜ਼ਾ ਖਾਨ ਤੋਂ ਗੁਰੂ ਅਰਜਨ ਦੇਵ ਜੀ ਨੂੰ ਚੰਦੂ ਸ਼ਾਹ ਨੇ ਪ੍ਰਾਪਤ ਕਰ ਲਿਆ ਕਿ ਇਹਨਾਂ ਨੂੰ ਸਜ਼ਾ ਮੈਂ ਦੇਵਾਂਗਾ, ਕਿਉਂਕਿ ਉਹ ਵੀ ਗੁਰੂ ਘਰ ਦਾ ਵਿਰੋਧੀ ਸੀ। ਕਿਹਾ ਜਾਂਦਾ ਹੈ ਕਿ ਕਈ ਦਿਨ ਗੁਰੂ ਅਰਜਨ ਦੇਵ ਜੀ ਨੂੰ ਭੁੱਖੇ ਰੱਖਿਆ ਗਿਆ। ਗੁਰੂ ਅਰਜਨ ਦੇਵ ਜੀ ਨੂੰ ਸਭ ਤੋਂ ਪਹਿਲਾਂ ਉਬਲਦੀ ਹੋਈ ਦੇਗ ਦੇ ਵਿੱਚ ਉਬਾਲਿਆ ਗਿਆ। ਉਸ ਤੋਂ ਬਾਅਦ ਗਰਮ ਗਰਮ ਰੇਤਾ ਉਹਨਾਂ ਦੇ ਸਰੀਰ ਦੇ ਉੱਤੇ ਪਾਈ ਗਈ। ਫਿਰ ਉਹਨਾਂ ਨੂੰ ਤੱਤੀ ਤਵੀ ਦੇ ਉੱਤੇ ਬਿਠਾਇਆ ਗਿਆ। ਇਸ ਤਰ੍ਹਾਂ ਖੌਫਨਾਕ ਤਸੀਹੇ ਦੇ ਕੇ ਤੇ ਅਖੀਰ ਰਾਵੀ ਦੇ ਠੰਡੇ ਪਾਣੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਦੇ ਸਰੀਰ ਨੂੰ ਰੋੜ੍ਹ ਦਿੱਤਾ ਗਿਆ। ਇਸ ਤਰ੍ਹਾਂ ਖੌਫਨਾਕ ਤਸੀਹੇ ਦੇ ਕੇ ਗੁਰੂ ਅਰਜਨ ਦੇਵ ਜੀ ਨੂੰ ਇਹਨਾਂ ਜ਼ਾਲਮਾਂ ਨੇ ਸ਼ਹੀਦ ਕੀਤਾ। ਪਰ ਸ਼ਹੀਦ ਦੀ ਸ਼ਹਾਦਤ ਕਦੀ ਅਜਾਇਆ ਨਹੀਂ ਜਾਇਆ ਕਰਦੀ। ਸ਼ਹੀਦ ਦੀ ਸ਼ਹਾਦਤ ਕੌਮਾਂ ਦੇ ਅੰਦਰ ਨਵੀਂ ਰੂਹ ਫੂਕਦੀ ਹੈ, ਕੌਮਾਂ ਨੂੰ ਜੀਵਨ ਦਾਨ ਦਿੰਦੀ ਹੈ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਸਿੱਖਾਂ ਦੇ ਖੂਨ ਨੇ ਉਬਾਲਾ ਖਾਧਾ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਕਾਲ ਤਖਤ ਦੀ ਸਿਰਜਣਾ ਕੀਤੀ, ਫੌਜਾਂ ਤਿਆਰ ਕੀਤੀਆਂ ਅਤੇ ਜ਼ੁਲਮ ਦੇ ਨਾਲ ਜਿਸ ਪਾਤਸ਼ਾਹ ਨੂੰ ਜ਼ਾਲਮ ਸਮਝਦਾ ਸੀ, ਉਸੇ ਹੀ ਪਾਤਸ਼ਾਹ ਦੇ ਵਿੱਚ ਉਸ ਦਾ ਜਵਾਬ ਦੇਣ ਵਾਸਤੇ, ਟਾਕਰਾ ਕਰਨ ਵਾਸਤੇ ਸਤਿਗੁਰਾਂ ਨੇ ਫੌਜਾਂ ਤਿਆਰ ਕੀਤੀਆਂ ਤੇ ਫਿਰ ਇਹਨਾਂ ਮੁਗਲਾਂ ਦੇ ਨਾਲ ਚਾਰ ਜੰਗਾਂ ਵੱਡੀਆਂ ਲੜੀਆਂ ਤੇ ਇਹਨਾਂ ਜੰਗਾਂ ਦੇ ਵਿੱਚ ਜਿੱਤਾਂ ਪ੍ਰਾਪਤ ਕੀਤੀਆਂ। ਔਰ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਅਨੇਕਾਂ ਹੀ ਸ਼ਹਾਦਤਾਂ ਜਿਹੜੀਆਂ ਸਨ ਸਿੱਖ ਧਰਮ ਦੇ ਅੰਦਰ ਹੋਈਆਂ, ਅਨੇਕਾਂ ਹੀ ਸ਼ਹੀਦ ਪੈਦਾ ਹੋਏ, ਜਿਹੜਾ ਸਾਰਾ ਬਲ, ਸਾਰੀ ਤਾਕਤ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਪ੍ਰਾਪਤ ਕਰਕੇ। ਤੇ ਇਹ ਦਰਿਆ ਜਿਹੜਾ ਹੈ ਸ਼ਹਾਦਤਾਂ ਦਾ ਅਗਾਂਹ ਵੀ ਇਸੇ ਹੀ ਤਰ੍ਹਾਂ ਤੁਰਿਆ ਆ ਰਿਹਾ ਹੈ ਤੇ ਚੱਲਦਾ ਰਹੇਗਾ। ਸੋ ਜ਼ਾਲਮਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਤਸੀਹੇ ਦੇ ਕੇ ਇਸ ਤਰ੍ਹਾਂ ਸ਼ਹੀਦ ਕੀਤਾ ਕਿ ਉਹਨਾਂ ਦੇ ਖੂਨ ਦਾ ਕਤਰਾ ਜ਼ਮੀਨ 'ਤੇ ਨਾ ਡਿੱਗੇ। ਪਰ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੇ ਲੱਖਾਂ ਹੀ ਸ਼ਹੀਦ ਪੈਦਾ ਕੀਤੇ। ਸੋ ਸਿੱਖ ਧਰਮ ਦੀ ਇੱਕ ਖਾਸੀਅਤ ਰਹੀ ਹੈ ਕਿ ਸਤਿਗੁਰੂ ਜੀ ਜੋ ਵੀ ਉਪਦੇਸ਼ ਕਰਦੇ ਹਨ, ਉਸ 'ਤੇ ਪਹਿਲਾਂ ਆਪ ਪਹਿਰਾ ਦਿੰਦੇ ਹਨ ਤੇ ਫਿਰ ਸਿੱਖਾਂ ਨੂੰ ਉਹਨਾਂ ਲੀਹਾਂ 'ਤੇ ਚੱਲਣ ਦਾ ਹੁਕਮ ਕਰਦੇ ਹਨ। ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਡਗ ਮਗ ਛਾਡ ਰੇ ਮਨ ਬਉਰਾ, ਅਬ ਤੋ ਜਰੇ ਮਰੇ ਸਿਧ ਪਾਈਐ, ਲੀਨੋ ਹਾਥ ਸਿੰਦੋਰਾ। ਸੋ ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।